ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸ਼੍ਰੀ ਚਮਕੌਰ ਸਾਹਿਬ ਵਿਖੇ ਸੰਧੂਆ ਰੋਡ ਦੇ ਉੱਤੇ ਖੜੇ ਹਾਂ। ਅਸੀਂ ਇੱਕ ਬੇਹੱਦ ਜ਼ਰੂਰੀ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਅੱਜ ਅਸੀਂ ਜਿਸ ਜਗ੍ਹਾ ਦੇ ਉੱਤੇ ਖੜੇ ਹਾਂ, ਇਹ ਇੱਕ ਹਸਪੀਟਲ ਹੈ ਅੱਖਾਂ ਦਾ, ਜਿਹਦਾ ਨਾਮ ਹੈ ਵਨ ਬੀਟ ਹਸਪੀਟਲ। ਆ ਤੁਸੀਂ ਸਾਹਮਣੇ ਬਿਲਡਿੰਗ ਦੇਖ ਸਕਦੇ ਹੋ ਉਹਨਾਂ ਦੀ। ਅੱਜ ਅਸੀਂ ਇੱਥੇ ਆਏ ਹਾਂ ਕਿਉਂਕਿ ਇਹ ਪਤਾ ਲੱਗਿਆ ਕਿ ਹਸਪੀਟਲ ਬਿਲਕੁਲ ਫ੍ਰੀ ਅੱਖਾਂ ਦਾ ਇਲਾਜ ਕਰਦਾ ਹੈ, ਚਾਹੇ ਕਿਸੇ ਦੇ ਲੈਂਸ ਪੈਣੇ ਹੋਣ ਜਾਂ ਕੋਈ ਹੋਰ ਕਿਸੇ ਦੀ ਬਿਮਾਰੀ ਹੋਵੇ ਤਾਂ ਬਿਲਕੁਲ ਫ੍ਰੀ ਇੱਥੇ ਇਲਾਜ ਕੀਤਾ ਜਾਂਦਾ ਹੈ। ਆਓ ਆਪਾਂ ਵਿਜ਼ਿਟ ਕਰਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਇਸ ਹਸਪੀਟਲ ਵਿੱਚ ਹੈਗੇ ਨੇ। ਆਜੋ ਅੰਦਰ ਚੱਲਦੇ ਹਾਂ। ਇਹ ਰਿਸੈਪਸ਼ਨ ਹੈ ਇੱਥੇ। ਇੱਥੇ ਪੇਸ਼ੈਂਟ ਆਉਂਦੇ ਨੇ, ਇੱਥੇ ਆਪਣੀ ਰਜਿਸਟ੍ਰੇਸ਼ਨ ਵਗੈਰਾ ਕਰਾਉਂਦੇ ਨੇ ਤੇ ਨਾਲ ਇਹ ਫਾਰਮੇਸੀ, ਇੱਥੇ ਦਵਾਈਆਂ ਵਗੈਰਾ ਦਾ ਅਰੇਂਜਮੈਂਟ ਸਾਰਾ ਰੱਖਿਆ ਹੋਇਆ। ਉੱਤੇ ਚੱਲਦੇ ਹਾਂ, ਡਾਕਟਰ ਸਾਹਿਬ ਨੂੰ ਵੀ ਮਿਲਾਂਗੇ ਤੇ ਨਾਲ ਪੇਸ਼ੈਂਟਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਨੇ। ਇਸ ਟਾਈਮ ਅਸੀਂ ਫਸਟ ਫਲੋਰ ਤੇ ਖੜੇ ਹਾਂ ਹਸਪਤਾਲ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੇਸ਼ੈਂਟਸ ਬੈਠੇ ਨੇ, ਜਿਨ੍ਹਾਂ ਵਿੱਚ ਬਹੁਤ ਸਾਰੇ ਪੇਸ਼ੈਂਟਸ ਦੇ ਕੱਲ ਆਪਰੇਸ਼ਨ ਹੋਏ ਨੇ ਤੇ ਅੱਜ ਉਹਨਾਂ ਦੀਆਂ ਪੱਟੀਆਂ ਖੋਲੀਆਂ ਜਾ ਰਹੀਆਂ। ਆਪਾਂ ਆਜੋ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪੇਸ਼ੈਂਟਾਂ ਨੂੰ ਕਿ ਕਿਸ ਤਰ੍ਹਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਤੁਹਾਡਾ ਆਪਰੇਸ਼ਨ ਹੋਇਆ?
ਹਾਂਜੀ।
ਕੱਲ ਹੋਇਆ?
ਕੱਲ ਹੋਇਆ ਜੀ ਸ਼ਾਮ ਨੂੰ।
ਕੀ ਪ੍ਰੋਬਲਮ ਸੀ ਅੱਖਾਂ 'ਚ?
ਅੱਖੇ ਇੱਕ ਅੱਖ ਤੋਂ ਅੰਦਰ ਮਾਸ ਵਧਿਆ ਹੋਇਆ ਸੀਗਾ ਜੀ। ਉਹ ਬਹੁਤ ਵਧੀਆ ਇਹਨਾਂ ਨੇ ਆਪਰੇਸ਼ਨ ਕਰਕੇ ਜੀ ਬਿਲਕੁਲ ਠੀਕ ਕਰਤਾ, ਮੈਨੂੰ ਦਿਖਾਈ ਵੀ ਸਹੀ ਦੇ ਦਿੰਦਾ।
ਤੇ ਤੁਹਾਡੇ ਕੋਲ ਪੈਸੇ ਲੈ ਗਏ ਇੱਥੇ?
ਨਹੀਂ ਜੀ, ਕੋਈ ਪੈਸਾ ਨਹੀਂ, ਕੋਈ।
ਬਿਲਕੁਲ ਫ੍ਰੀ ਹੈ?
ਬਿਲਕੁਲ ਫ੍ਰੀ ਹੈ।
ਬਹੁਤ ਅੱਛਾ। ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਦੁੰਮਣਾ ਹੈ ਜੀ।
ਚਮਕੌਰ ਸਾਹਿਬ ਦੇ ਲਾਗੇ ਪਿੰਡ ਦੁੰਮਣਾ।
ਹਾਂਜੀ, ਚਮਕੌਰ ਸਾਹਿਬ ਦੇ ਲਾਗੇ।
ਠੀਕ ਆ, ਆ ਜਾਓ। ਸਤਿ ਸ਼੍ਰੀ ਅਕਾਲ ਬੀਬੀ ਜੀ, ਆਪਰੇਸ਼ਨ ਹੋਇਆ ਤੁਹਾਡਾ? ਠੀਕ ਮਹਿਸੂਸ ਕਰਦੇ ਹੋ?
ਹਾਂ, ਠੀਕ ਹੈ ਜੀ, ਬਿਲਕੁਲ।
ਤੇ ਕਿਹੜਾ ਪਿੰਡ ਆਪਣਾ?
ਦਹਿਰ।
ਡਹਿਰ ਪਿੰਡ ਆ, ਚਮਕੌਰ ਸਾਹਿਬ ਦੇ ਨਾਲ ਹੀ ਹੈ ਨਾ। ਤੇ ਕੋਈ ਪੈਸਾ ਫੀਸ ਵਗੈਰਾ ਤਾਂ ਨਹੀਂ ਲਈ?
ਕੁਛ ਵੀ ਨਹੀਂ ਹੈ।
ਅੱਛਾ, ਕੱਲ ਦੇ ਤੁਸੀਂ ਆਏ ਹੋ?
ਕੱਲ ਦੇ ਆਏ।
ਇੱਥੇ ਹੀ ਰਹੇ ਫਿਰ?
ਇੱਥੇ ਹੀ ਰਹੇ, ਬੜੀ ਸੇਵਾ ਹੋਈ ਹੈ।
ਬੜੀ ਸੇਵਾ ਹੋਈ ਹੈ। ਚਲੋ, ਬਹੁਤ ਅੱਛਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਜੋ ਆਪਾਂ ਬਾਕੀਆਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਸਰਦਾਰ ਜੀ ਕਿੱਥੋਂ ਆਏ ਬੀਬੀ ਜੀ? ਮੁਬਾਰਕਪੁਰ ਤੋਂ। ਆਪਰੇਸ਼ਨ ਹੋ ਗਿਆ? ਠੀਕ ਲੱਗਦਾ ਹੈ? ਪੈਸੇ ਤਾਂ ਨਹੀਂ ਕੋਈ ਲਿਆ?
ਨਹੀਂ।
ਠੀਕ ਹੈ, ਕਿਉਂਕਿ ਅਸੀਂ ਇਸ ਕਰਕੇ ਪੁੱਛਦੇ ਹਾਂ ਕਿ ਇਹ ਹਸਪੀਟਲ ਬਾਰੇ ਕਿਹਾ ਜਾਂਦਾ ਹੈ ਕਿ ਇਹ ਹਸਪੀਟਲ ਵਿੱਚ ਕੋਈ ਫੀਸ ਨਹੀਂ ਲਈ ਜਾਂਦੀ, ਬਿਲਕੁਲ ਫ੍ਰੀ ਇਲਾਜ ਕੀਤਾ ਜਾਂਦਾ ਹੈ। ਤਾਂ ਕਈ ਵਾਰੀ ਕਈ ਹਸਪਤਾਲ ਵਾਲੇ ਕਹਿ ਕੁਝ ਹੋਰ ਦਿੰਦੇ ਆ, ਵਿੱਚੋਂ ਕੁਝ ਹੋਰ ਨਿਕਲਦਾ, ਇਸ ਕਰਕੇ ਅਸੀਂ ਪੁੱਛ ਰਹੇ ਹਾਂ। ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਭਾਈ ਸਾਹਿਬ, ਤੁਹਾਡਾ ਆਪਰੇਸ਼ਨ ਹੋਣਾ ਹੈ? ਕੀ ਦਿੱਕਤ ਅੱਖਾਂ 'ਚ?
ਚਿੱਟਾ ਮੋਤੀਆ ਤੁਹਾਡੇ। ਤੇ ਤੁਸੀਂ ਅੱਜ ਫਿਰ ਦਾਖਲ ਹੋਵੋਗੇ?
ਨਹੀਂ, ਸ਼ੂਗਰ ਚੈੱਕ ਕਰਾ ਕੇ ਨਾ ਫਿਰ ਇਹਦਾ ਸ਼ੂਗਰ ਹੈ ਜੀ।
ਅੱਛਾ, ਸ਼ੂਗਰ ਹੈ।
ਹਾਂਜੀ, ਸ਼ੂਗਰ ਕੰਟਰੋਲ ਹੋ ਗਿਆ।
ਫਿਰ ਦਾਖਲ ਹੋ ਜਾਵੇ।
ਫਿਰ ਆਪਰੇਸ਼ਨ ਹੋ ਜਾਊਗਾ। ਤੁਸੀਂ ਭੈਣ ਜੀ, ਤੁਹਾਨੂੰ ਕੀ ਦਿੱਕਤ ਹੈ ਜੀ? ਅੱਖਾਂ ਦਾ। ਕੀ ਦਿੱਕਤ ਕੀ ਹੈ? ਦਿਖਦਾ ਨਹੀਂ। ਤੁਸੀਂ ਜੀ? ਲੈਂਸ ਪੈਣਾ ਤੇ ਇਸ ਅੱਖ ਦੇ ਵਿੱਚ। ਤੇ ਤੁਹਾਨੂੰ ਕਿਹਨੇ ਦੱਸਿਆ ਸੀਗਾ ਵੀ ਇੱਥੇ ਹਸਪੀਟਲ ਦੇ ਵਿੱਚ? ਅੱਛਾ, ਤੁਸੀਂ ਘਨੌਲੀ ਤੋਂ ਆਏ ਹੋ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਬਹੁਤ ਅੱਛੀ ਗੱਲ ਹੈ। ਤੁਸੀਂ?
ਜੀ ਸਰ ਜੀ, ਤੌਂਸੇ ਤੋਂ ਆਏ ਜੀ ਸਰ।
ਤੌਂਸੇ ਤੋਂ?
ਜੀ ਸਰ।
ਅੱਖਾਂ ਦੀ ਦਿੱਕਤ ਹੈ?
ਅੱਖਾਂ ਦੀ ਦਿੱਕਤ ਹੈ ਜੀ, ਚਿੱਟਾ ਮੋਤੀਆ।
ਅੱਛਾ।
ਤੇ ਪਿਛਲੇ ਬੁੱਧਵਾਰ ਹੀ ਆਏ ਸੀਗੇ ਜੀ। ਤੇ ਕੱਲ੍ਹ ਇਹਨਾਂ ਨੇ ਫੋਨ ਕਰਕੇ ਅੱਜ ਵੀ ਬੁਲਾਇਆ ਜੀ।
ਅੱਛਾ, ਚਲੋ, ਬਹੁਤ ਅੱਛਾ। ਤੁਹਾਡਾ ਜੀ?
ਜੀ, ਇੱਕ ਪਾਸੇ ਚਿੱਟਾ ਜਿਹਾ ਪਿਆ ਆ, ਇਸ ਕਰਕੇ ਆਏ।
ਕਿਹੜਾ ਪਿੰਡ ਹੈ?
ਨੰਗਲ ਰਾਏਪੁਰ ਹੈ ਜੀ।
ਨੰਗਲ ਰਾਏਪੁਰ।
ਹਾਂਜੀ।
ਅੱਛਾ ਅੱਛਾ, ਚਲੋ, ਬੜੀ ਦੂਰ ਦੂਰ ਤੋਂ ਪੇਸ਼ੈਂਟ ਆਉਂਦੇ ਨੇ। ਚਲੋ, ਅਸੀਂ ਪੇਸ਼ੈਂਟਸ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬ ਨੂੰ ਵੀ ਮਿਲਾਂਗੇ, ਇਹਨਾਂ ਦੇ ਕੌਣ ਫਾਊਂਡਰ ਨੇ, ਕੌਣ ਚਲਾ ਰਿਹਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਅਜੇ ਬਿਜ਼ੀ ਨੇ ਸ਼ਾਇਦ, ਉਹ ਪੇਸ਼ੈਂਟਸ ਨੂੰ ਦੇਖ ਰਹੇ ਨੇ। ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਰੀ ਜਾਣਕਾਰੀ ਤੁਹਾਨੂੰ ਦਿਆਂਗੇ। ਬੇਨਤੀ ਇਹੀ ਕਰਦੇ ਹਾਂ ਕਿ ਅਗਰ ਅਜਿਹੇ ਹਸਪਤਾਲ ਸਾਡੇ ਇਲਾਕੇ ਦੇ ਵਿੱਚ ਹੈਗੇ ਨੇ ਤਾਂ ਅਸੀਂ ਮਰੀਜ਼ਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਥੇ ਆ ਕੇ ਆਪਣਾ ਇਲਾਜ ਕਰਵਾਓ, ਜੋ ਕਿ ਬਿਲਕੁਲ ਮੁਫਤ ਹੈ ਤੇ ਕੁਆਲੀਫਾਈਡ ਡਾਕਟਰ ਜਿਹੜੇ ਨੇ ਇੱਥੇ ਉਹ ਇਲਾਜ ਕਰਦੇ ਨੇ। ਵੈਲ ਇਕਵਿਪਡ ਜਿਹੜਾ ਆਪਰੇਸ਼ਨ ਥੀਏਟਰ ਹੈ ਇਹਨਾਂ ਦਾ, ਬਹੁਤ ਸਾਫ਼ ਸਫਾਈ ਦਾ ਬੜਾ ਅਰੇਂਜਮੈਂਟ ਹੈ, ਸਟਾਫ ਬੜਾ ਵਧੀਆ ਹੈ, ਹਰ ਤਰ੍ਹਾਂ ਦੀ ਸਹੂਲਤ ਇੱਥੇ ਮੁਹੱਈਆ ਕਰਵਾਈ ਗਈ ਹੈ, ਲਿਫਟ ਲੱਗੀ ਹੋਈ ਹੈ ਤਾਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਨਾ ਆਵੇ। ਸੋ ਡਾਕਟਰ ਸਾਹਿਬ ਨਾਲ ਗੱਲ ਕਰਕੇ ਫਿਰ ਤੁਹਾਡੇ ਨਾਲ ਮਿਲਦੇ ਹਾਂ। ਤੇ ਹਸਪੀਟਲ ਦਾ ਅੰਦਰੂਨੀ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਜਿਵੇਂ ਹਰੀ ਸਿਰ ਚੈੱਕਅਪ ਹੁੰਦਾ ਹੈ ਪੇਸ਼ੈਂਟਸ ਦਾ। ਇਹ ਡਾਕਟਰ ਸਾਹਿਬ ਦਾ ਕਮਰਾ ਹੈ, ਡਾਕਟਰ ਸਾਹਿਬ ਆ ਜਾਣਗੇ, ਫਿਰ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜ਼ਰੂਰ। ਸਾਡੇ ਨਾਲ ਇਸ ਟਾਈਮ ਡਾਕਟਰ SS Hamid ਨੇ, ਜਿਹੜੇ ਕਿ ਇੱਥੇ ਆਪਰੇਸ਼ਨ ਕਰਦੇ ਨੇ। ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਇਹ ਦੱਸੋ ਕਿ ਕਿਸ ਕਿਸ ਤਰ੍ਹਾਂ ਦੀ ਬਿਮਾਰੀ ਦਾ ਅੱਖਾਂ ਦਾ ਸਾਡੇ ਕੋਲ, ਤੁਹਾਡੇ ਕੋਲ ਇੱਥੇ ਹਸਪੀਟਲ ਦੇ ਵਿੱਚ ਇਲਾਜ ਹੈ?
ਅੱਖਾਂ ਦੀ वैसे सारी बीमारियां हम डायग्नोसिस करते हैं और दवाई देते हैं, लेकिन ऑपरेशन जो है, ऑपरेशन सिर्फ हम चिट्टे मोती का या जाला जो बन जाता है आंख में उसका, या पानी आने का ऑपरेशन करते हैं, या कोई ट्रॉमा हो, आंख में कोई लग गई हो या कुछ उसका एक्सीडेंट हो गया, उसका ऑपरेशन करते हैं और सारा फ्री ऑफ कॉस्ट होता है।
ਐਕਸੀਡੈਂਟ ਹੋ ਗਿਆ ਜਿਵੇਂ।
बाकी अगर पीछे पर्दे में, रेटिना में कोई प्रॉब्लम है तो हम डायग्नोसिस करके पेशेंट को दे देते हैं, फिर उनकी अपनी मर्जी होती है वो कहाँ ऑपरेशन कराएं।
ਡਾਕਟਰ ਸਾਹਿਬ, ਕਿੰਨੇ ਕੁ ਆਪਰੇਸ਼ਨ ਤੁਸੀਂ ਰੋਜ਼ ਕਰਦੇ ਹੋ ਇੱਥੇ?
रोज़ हम एटलीस्ट 10 से 30 तक, 30 तक, कभी 20 भी हो जाते हैं, कभी 15 भी हो जाते हैं।
ਡੇਲੀ?
डेली।
ਔਰ ਉਹਨਾਂ ਜਿਵੇਂ ਕਿਸੇ ਦੇ ਲੈਂਸ ਪੈਣੇ ਨੇ, ਬਾਹਰ ਆਪਾਂ ਪਾਉਣ ਜਾਈਏ ਤਾਂ 50,000, ਲੱਖ ਰੁਪਏ ਦਾ ਖਰਚਾ ਵੀ ਡਾਕਟਰ ਸਾਹਿਬ ਦੱਸਦੇ ਆ ਹਨਾ, ਤੇ ਹੋਰ ਬੜਾ ਫਿਰ ਰਹਿਣ ਸਹਿਣ ਦਾ ਖਰਚਾ ਹੁੰਦਾ। ਆਪਾਂ ਬਿਲਕੁਲ ਫ੍ਰੀ ਕਰਦੇ ਹਾਂ?
बिल्कुल फ्री है। ये चैरिटेबल हॉस्पिटल, ट्रस्ट की तरफ से हर एक चीज़, जो भी खर्चा लगता है, वो ट्रस्ट की तरफ से फ्री।
ਪੇਸ਼ੈਂਟ ਆਉਂਦੇ ਨੇ, ਦਵਾਈਆਂ ਤੇ ਜਿਹੜੀ ਹੈਗੀ ਹੈ ਐਨਕਾਂ ਵਗੈਰਾ, ਉਹ ਵੀ ਅਰੇਂਜਮੈਂਟ ਹੈਗਾ ਆਪਣੇ?
हमारे पास जो हम डार्क ग्लासेस देते हैं ऑपरेशन के बाद, वो फ्री हैं। नज़दीक की ग्लासेस किसी को लगती हैं, जैसे पढ़ने के लिए, पढ़ने वाली ग्लासेस, वो फ्री हैं। लेकिन अगर किसी की दूर की निगाह है, उसकी अगर ग्लासेस लगती हैं, वो यहाँ नहीं है, वो बाहर से बनवानी पड़ेगी।
ਜੋ ਇੱਥੋਂ ਜਿਹੜੀ ਕੋਈ ਦਵਾਈ